ਹਾਂਜੀ, ਕੀ ਨਾਮ ਜੀ?
ਲਖਵਿੰਦਰ ਕੌਰ।
ਕੀ ਗੱਲ ਹੋਈ ਹੈ ਜੀ?
ਸਰ, ਲੜਾਈ ਜਿਹੜੀ ਰੂੜੀ ਸੁੱਟਦੇ ਸੀ ਨਾ, ਉਹ ਤੋਂ ਮੈਂ ਵੀਰੇ ਗਹਿਣੀ 'ਚ ਨਾ ਸੁੱਟਿਓ, ਤੁਸੀਂ ਗਾਂਹ ਕਰਕੇ ਸੁੱਟ ਦਿਓ। ਉਦੋਂ ਆਂਦੇ ਵੀ ਨਹੀਂ ਠੀਕ ਆ। ਉਦੋਂ ਘਰ ਚਲ ਗਿਆ ਤੇ ਮੇਰਾ ਬੱਚਾ ਬਾਹਰ ਖਲੋਤਾ ਸੀ, ਉਹਨੂੰ ਉਹਨੇ ਆਖਿਆ ਵੀ ਮੇਰੀ ਗੱਲ ਸੁਣ, ਤੇ ਉਹ ਆਂਦਾ ਹਾਂਜੀ। ਆਂਦਾ ਵੀ ਆਪਣੀ ਮੰਮੀ ਨੂੰ ਸੁਨਾ ਦੇ ਦੀ ਵੀ ਮੈਂ ਕੋਈ ਜਿਹੜਾ ਕੋਈ ਹਿਸਾਬ ਕਿਤਾਬ ਤੁਹਾਡਾ ਲੜਾਈ ਝਗੜਾ ਲੈਣਾ ਤੇ ਮੇਰੇ ਨਾਲ ਵੇਖ ਲੈਣ। ਇਹ ਆਂਦਾ ਕੋਈ ਨਹੀਂ ਸਵੇਰੇ ਵੇਖ ਲਾਂਗੇ। ਉਹਨੇ ਇੱਦਾਂ ਕਹਿ ਦਿੱਤਾ, ਉਹਨੇ ਪਿੱਛੋਂ ਦੀ ਆਣ ਕੇ ਦਾਤਰ ਮਾਰ ਦਿੱਤਾ। ਤੇ ਮੈਂ ਇਹਨਾਂ ਦੇ ਮਗਰ ਗਈ ਹਾਂ, ਜਦੋਂ ਮੇਰਾ ਮੁੰਡਾ ਡਿੱਗ ਪਿਆ ਤੇ ਮੈਂ ਕਿਹਾ ਵੀ ਗੁਰਜਿੰਦਰ ਕੀ ਹੋਇਆ, ਕੀ ਹੋਇਆ?
ਤੁਹਾਡੇ ਸੱਟ ਕਿਸ ਤਰ੍ਹਾਂ ਲੱਗੀ?
ਉਹਨਾਂ ਉਹ ਭਾਜੀ ਸੁੱਖਾ ਨਿਕਲਿਆ ਬੂਹਾ ਖੋਲ੍ਹ ਕੇ, ਉਹਨੇ ਮੇਰੇ ਸਿਰ 'ਚ ਦਾਤਰ ਮਾਰਤਾ। ਇਹ ਪੌੜੀਆਂ 'ਤੇ ਚੜ੍ਹਿਆ, ਇਹ ਵੀ ਭੱਜ ਕੇ ਕਿਰਪਾਨ ਲੈ ਕੇ ਮੇਰੇ ਘਰ ਵਾਲੇ 'ਤੇ ਪੈ ਗਿਆ, ਉਹਦੀ ਵੀ ਬਾਂਹ 'ਤੇ ਮਾਰੀ, ਹੱਥ ਵੀ ਵੱਢਿਆ ਉਹਦਾ।
ਲੜਾਈ ਦਾ ਕਾਰਨ ਕੀ, ਮੇਨ ਕਾਰਨ ਕੀ ਰਿਹਾ ਲੜਾਈ ਦਾ?
ਲੜਾਈ ਦਾ ਉਹ ਵੀ ਮੇਰੇ ਮੁੰਡੇ ਨੂੰ ਮਾਰਿਆ।
ਤੇ ਪੁਲਿਸ ਕੰਪਲੇਨ ਕੀਤੀ ਕੀ ਤੁਹਾਡੇ ਵੱਲੋਂ?
ਹਾਂਜੀ।
ਕੀ ਕੀਤਾ ਗਿਆ ਹੁਣ ਤੱਕ ਦੀ ਕਾਰਵਾਈ ਪੁਲਿਸ ਨੇ ਕੀ ਕੀਤੀ?
ਅਜੇ ਕੋਈ ਨਹੀਂ ਆਈ, ਕੋਈ ਕਾਰਵਾਈ ਨਹੀਂ ਕੀਤੀ ਗਈ।
ਕੀ ਮੰਗ ਕੀ ਕਰਦੇ ਜੇ ਪ੍ਰਸ਼ਾਸਨ ਤੋਂ?
ਮੰਗ ਅਸੀਂ ਉਹ ਕਰਦੇ, ਸਾਡੀ ਇੱਜ਼ਤ ਨੂੰ ਹੱਥ ਪਾਇਆ ਸੁੱਖੇ ਨੇ ਤੇ ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਮਗਰ ਭੱਜ ਕੇ ਸਾਡੇ ਹਾਂਜੀ, ਉਹ ਮਗਰ ਭੱਜਾ, ਮੇਰੇ ਚੁੰਨੀ ਵੀ ਨਹੀਂ ਹੈਗੀ ਮੇਰੇ ਕੋਲ, ਮੈਂ ਗੁਆਂਢੀਆਂ ਦੇ ਘਰੋਂ ਚੁੰਨੀ ਲੈ ਕੇ ਆਈ।
ਤੁਹਾਡੇ ਨਾਲ ਬਦਤਮੀਜ਼ੀ ਵੀ ਕੀਤੀ ਹੈ? ਹਾਂਜੀ, ਕੀ ਨਾਮ ਜੀ?
ਜਰਮਨਜੀਤ ਸਿੰਘ।
ਜਰਮਨਜੀਤ ਜੀ, ਕੀ ਗੱਲ ਹੋਈ ਆ?
ਸਰ, ਗੱਲ ਇਹ ਹੋਈ ਹੈ, ਮਤਲਬ ਕਿ ਅਸੀਂ ਦੋਵੇਂ ਭਰਾ ਚੌਂਕ 'ਚ ਖਲੋਤੇ ਸੀ ਤੇ ਇਹ ਮੰਮੀ ਕੋਈ ਮਤਲਬ ਹਿਸਾਬ ਕਿਤਾਬ ਹੋਊਗਾ ਸਾਡਾ ਕੋਈ ਪਿਛਲਾ ਹਿਸਾਬ ਕਿਤਾਬ ਹੋਊਗਾ ਨਾ, ਤੇ ਮਤਲਬ ਵੀ ਇਹ ਆਂਦੇ ਵੀ ਆਪਣਾ ਮਤਲਬ ਘਰੇ ਸੁਨਾ ਦੇ ਦੇਣਾ, ਤੇ ਅਸੀਂ ਘਰੇ ਮਤਲਬ ਵੀ ਆਖਿਆ ਕੋਈ ਨਹੀਂ ਤੇਰਾ ਸਵੇਰੇ ਸੁਨਾ ਮਿਲ ਜੂਗਾ, ਕੋਈ ਚੱਕਰ ਨਹੀਂ ਨਾ।
ਪੈਸਿਆਂ ਦਾ।
ਤੇ ਅਸੀਂ ਘਰ ਵੱਲ ਨੂੰ ਤੁਰਨ ਲੱਗੇ ਨੇ, ਮਗਰੋਂ ਗੁਰਜਿੰਦਰ ਸਿੰਘ ਨੇ ਲਿਆ ਕੇ ਭਰਾ ਮੇਰੇ ਦੇ ਦਾਤਰ ਮਾਰਤਾ ਸਿੱਧਾ ਸਿਰ 'ਚ, ਤੇ ਬਾਇਆ ਮੈਂ ਅੱਗੇ ਹੋਣ ਲੱਗਾ ਤੇ ਮੇਰੇ ਮੋਰਾਂ 'ਚ ਇਹਨੇ ਦਾਤਰ ਮਾਰਿਆ ਜੋ, ਤੇ ਸੁੱਖੇ ਨੇ ਮਤਲਬ ਵੀ ਮੰਮੀ ਮੈਨੂੰ ਗਾਲਾਂ ਗੂਲਾਂ ਗੰਦ ਮੰਦ ਬੋਲਿਆ ਸੀ, ਤੇ ਅਸੀਂ ਅੱਗੇ ਮਗਰ ਲੱਗੇ ਤੇ ਭੱਜੇ ਹਾਂ, ਤੇ ਉਹਨਾਂ ਨੇ ਮਗਰ ਕਿਰਪਾਨਾਂ ਦਾਤਰ ਲਿਆ ਕੇ ਤੇ ਡੈਡੀ ਦੇ ਬਾਂਹ ਬੂੰਹ ਵੱਢੀ ਤੇ ਮੰਮੀ ਦਾ ਸਿਰ 'ਚ ਸੁੱਖੇ ਨੇ ਕਿਰਪਾਨ ਮਾਰੀ।
ਤੇ ਪੁਲਿਸ ਕੰਪਲੇਂਟ ਕੀਤੀ ਕੀ ਤੁਹਾਡੇ ਵੱਲੋਂ?
ਪੁਲਿਸ ਕੰਪਲੇਨ ਮਤਲਬ ਵੀ ਔਨਲਾਈਨ ਕਰਾਈ।
ਤੇ ਹੁਣ ਤੱਕ ਪੁਲਿਸ ਵਾਲੇ ਤੁਹਾਡੇ ਕੋਲ ਪਹੁੰਚੇ ਨੇ?
ਪੁਲਿਸ ਵਾਲੇ 'ਚ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ ਜੇ ਤੁਸੀਂ?
ਮਨ ਇਹੋ ਆ ਵੀ ਅਸੀਂ ਮਤਲਬ ਵੀ ਗਰੀਬ ਪਰਿਵਾਰ ਆ, ਸਾਡੇ ਗਰੀਬ ਮਾਰ ਸਾਡੇ ਨਾਲ ਕੀਤੀ ਇਹਨਾਂ ਨੇ, ਮਤਲਬ ਵੀ ਸਾਨੂੰ ਇਨਸਾਫ ਚਾਹੀਦਾ।
ਠੀਕ। ਕੀ ਨਾਮ ਜੀ?
ਹਾਂਜੀ, ਲਖਵਿੰਦਰ ਸਿੰਘ ਜੀ।
ਕੀ ਗੱਲ ਹੋਈ ਹੈ ਜੀ?
ਦੇਖੋ ਜੀ, ਅਸੀਂ ਗਰੀਬ ਬੰਦੇ ਹਾਂ ਅਤੇ ਮੇਰੇ ਮੁੰਡੇ ਦੇ ਸਿਰ ਵਿੱਚ ਗੁਰਜਿੰਦਰ ਸਿੰਘ ਨੇ ਮਤਲਬ ਦਾਤਰ ਮਾਰਿਆ ਅਤੇ ਮੈਂ ਆਪਦੇ ਘਰ ਲੰਮੇ ਪਿਆ ਸੀ ਤੇ ਬਾਅਦ 'ਚ ਅਸੀਂ ਬਾਹਰ ਨਿਕਲੇ ਹਾਂ ਛਡਾਉਣ ਤੇ ਇਹ ਸੁਖਦੇਵ ਸਿੰਘ ਨੇ ਮੇਰੇ ਘਰ ਦੀ ਦੇ ਸਿਰ 'ਚ ਮਤਲਬ ਕਿਰਪਾਨ ਮਾਰੀ ਤੇ ਉਹ ਨੁੱਕਰ ਵੱਜ ਕੇ ਉਹਦਾ ਮੱਥਾ ਵਾਹਵਾ ਪਾੜਤਾ ਜੀ। ਤੇ ਅਸੀਂ ਗਰੀਬ ਬੰਦੇ, ਸਾਡੇ ਕੋਲ ਇਹੋ ਜਿਹਾ ਵੀ ਇੰਨਾ ਨਹੀਂ, ਉਹਨਾਂ ਪੈਸੇ ਪੂਸੇ ਦੇ ਕੇ ਮਤਲਬ ਆਪਣਾ ਪੁਲਿਸ ਨੂੰ ਵੀ ਡੱਕਿਆ ਵਾ ਤੇ ਸਾਡੇ ਮਤਲਬ ਕੋਈ ਕਾਰਵਾਈ ਨਹੀਂ ਹੋਈ।
ਲੜਾਈ ਹੋਣ ਦਾ ਕਾਰਨ ਕੀ ਹੈ?
ਲੜਾਈ ਹੋਣ ਦਾ ਕਾਰਨ ਭਾਈ ਥਾਂ ਤੋਂ ਮੈਂ ਮਾੜਾ ਜਿਹਾ ਪਿਆ ਕਿਹਾ ਸੀ ਵੀ ਆਹ 1 ਫੁੱਟ ਮਾੜਾ ਜਿਹਾ ਗੋਹਾ ਆਪਣਾ ਤਾਂ ਸੁੱਟ ਲਾ, ਆਂਦਾ ਸੀ ਵੀ ਨਹੀਂ, ਮੈਂ ਇੱਥੇ ਸੁੱਟਣਾ ਵਾ। ਤੇ ਉਹ ਮੈਂ ਤੇ ਉਹਨੂੰ ਵਿੱਚ ਛੱਡ ਕੇ ਤੇ ਆ ਗਿਆ ਘਰੇ। ਬਸ ਇਸੇ ਰੰਜਿਸ਼ ਦੇ ਵਿੱਚ ਹੀ ਉਹਨਾਂ ਨੇ ਮਤਲਬ ਮੇਰੇ ਤੇ ਸ਼ਾਮੀ ਆਣ ਕੇ ਮੁੰਡੇ ਦੇ ਗਲ 'ਚ ਸਿਰ 'ਚ ਦਾਤਰ ਮਾਰਤਾ। ਉੱਦਾਂ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਉਹ ਕਿੰਨੇ ਜਣੇ ਸੀ?
ਉਹ ਦੋ ਜਣੇ ਸੀ।
ਤੁਸੀਂ?
ਤੇ ਮੁੰਡਾ ਮੇਰਾ ਇਕੱਲਾ ਸੀ ਬਾਹਰ ਖੜਾ, ਮੈਂ ਆਪਦੇ ਘਰ ਹਾਂ।
ਰਜਦਾਨ ਪਿੰਡ ਦੇ ਵਿੱਚ ਇੱਕ ਦੋ ਧਿਰਾਂ ਦੇ ਵਿਚਕਾਰ ਝਗੜਾ ਹੋਇਆ ਸੀ, ਕੀ ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ ਹੈ?
ਉਹ ਦੋ ਧਿਰਾਂ ਦੇ ਵਿੱਚ ਛੱਪੜ ਦੇ ਵਿੱਚ ਕੂੜਾ ਸੁੱਟਣ ਤੋਂ ਉਹਨਾਂ ਦਾ ਝਗੜਾ ਹੋਇਆ ਸੀ। ਉਹ ਦੋਨੇ ਧਿਰਾਂ ਕਲੇਮ ਕਰਦੀਆਂ ਵੀ ਇਹ ਸਾਡੀ ਜਗ੍ਹਾ, ਉਹ ਕਹਿੰਦੇ ਸਾਡੀ ਜਗ੍ਹਾ। ਇਸ ਬੇਸ ਤੇ ਦੋਨਾਂ ਦੇ ਸੱਟਾਂ ਲੱਗੀਆਂ, ਦੋਨੇ ਧਿਰਾਂ ਐਡਮਿਟ ਪਤਾ ਲੱਗਿਆ ਹੋਈਆਂ। ਉਹ SHO ਸਾਹਿਬ ਤੋਂ ਮੈਂ ਪੁੱਛਿਆ ਸੀ, ਉਹਨਾਂ ਨੂੰ ਕਿਹਾ ਵੀ ਜੋ ਬਣਦੀ ਕਾਰਵਾਈ ਆ, MLR ਲੈ ਕੇ ਉਹਨਾਂ ਦੇ ਬਿਆਨ ਲਿਖੋ, ਬਿਆਨ ਲਿਖ ਕੇ ਜਿਹੜੀ ਵੀ ਬਣਦੀ ਕਾਰਵਾਈ ਹੈ ਕੀਤੀ ਜਾਊਗੀ।
ਠੀਕ।